ਅੱਜ ਕਰਨਲ ਬਾਠ ਉਹਨਾਂ ਦਾ ਜਿਹੜਾ ਮਾਮਲਾ ਸੀ ਲਗਾਤਾਰ ਭਖਦਾ ਜਾ ਰਿਹਾ ਸੀ, ਕੇਂਦਰ ਤੱਕ ਅਪਰੋਚ ਕੀਤੀ ਗਈ ਪਰਿਵਾਰ ਵੱਲੋਂ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਕਰਨਲ ਬਾਠ ਦੀ ਪਤਨੀ ਵੱਲੋਂ ਅੱਜ ਸੰਤੁਸ਼ਟੀ ਜਤਾਈ ਗਈ ਹੈ ਵੀਹ ਦਿਨਾਂ ਬਾਅਦ ਵੀ ਹਾਂ ਵੀ ਮੈਂ ਠੀਕ ਹਾਂ ਤੇ ਮੈਨੂੰ ਭਰੋਸਾ ਦਿੱਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਕਾਰਵਾਈ ਕਰਾਂਗੇ ਤੇ ਜਲਦ ਇਹਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੋਵੇਗਾ ਜੀ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਬੀਬੀ ਜਸਵਿੰਦਰ ਕੌਰ ਬਾਠ, ਉਹਨਾਂ ਦੇ ਨਾਲ ਭਾਜਪਾ ਦੇ ਆਗੂ ਗੁਰਤੇਜ ਸਿੰਘ ਢਿੱਲੋਂ, ਇਹ ਲੋਕ ਕੱਲ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲ ਕੇ ਆਏ। ਅੱਜ ਦਾ ਸਮਾਂ ਇਹਨਾਂ ਦਾ ਤੈਅ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇਹ ਭਗਵੰਤ ਸਿੰਘ ਮਾਨ ਨੂੰ ਮਿਲਣ ਵਾਸਤੇ ਅੱਜ ਚੰਡੀਗੜ੍ਹ ਦੇ ਵਿੱਚ ਗਏ। ਚੰਡੀਗੜ੍ਹ ਦੇ ਵਿੱਚ ਜਾ ਕੇ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਨੇ ਇਹਨਾਂ ਨੂੰ ਦੇਰੀ ਦਾ ਕਾਰਨ ਦੱਸਿਆ ਕਿ ਕਿਉਂਕਿ ਸੈਸ਼ਨ ਚੱਲ ਰਿਹਾ ਸੀ। ਹਾਲਾਂਕਿ ਸੈਸ਼ਨ ਦੇ ਵਿੱਚ ਜਿੰਨਾ ਕੁ ਮੁੱਖ ਮੰਤਰੀ ਬੈਠੇ ਆ ਪਤਾ ਹੀ ਆ ਸਾਰਿਆਂ ਨੂੰ। ਚਲੋ ਖੈਰ, ਉਹ ਕਾਰਨ ਦੱਸਤਾ ਉਹਨਾਂ ਨੇ ਕਿ ਤੁਹਾਡਾ ਸਾਰਾ ਮਾਮਲਾ ਮੇਰੇ ਧਿਆਨ 'ਚ ਆ ਗਿਆ, ਤੁਹਾਨੂੰ ਹਰ ਹਾਲਤ 'ਚ ਇਨਸਾਫ ਦਿੱਤਾ ਜਾਵੇਗਾ। ਬਿਆਨ ਵਗੈਰਾ ਵੀ ਪਤਾ ਲੱਗਿਆ ਕਲਮਬੰਦ ਕੀਤੇ ਨੇ। ਉਹਨਾਂ ਨੇ ਇਹਨਾਂ ਨੂੰ ਵੀ ਬੁਲਾਇਆ ਸੀ ਕਿ ਤੁਸੀਂ ਵੀ ਆਓ ਬੀਬੀ ਜੀ, ਪਰ ਇਹਨਾਂ ਨੇ ਅੱਜ ਮੁੱਖ ਮੰਤਰੀ ਤੋਂ ਟਾਈਮ ਲਿਆ ਹੋਇਆ ਸੀ। ਜਾਂ ਤਾਂ ਰਾਏ ਸਾਹਿਬ ਅੱਜ ਦੀ ਬਜਾਏ ਕਿਸੇ ਹੋਰ ਦਿਨ ਆ ਜਾਂਦੇ, ਜਾਂ ਫਿਰ ਉਹਨਾਂ ਨੂੰ ਕੋਈ ਨਵਾਂ ਟਾਈਮ ਦੇ ਦੇਣ। ਬੀਬੀ ਜਸਵਿੰਦਰ ਕੌਰ ਨੇ ਆਪਣੇ ਆਪ ਨੂੰ ਤਸੱਲੀ ਪ੍ਰਗਟਾਈ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋ ਗਈ ਹੈ। ਮੈਂ ਵੀ ਤਾਂ ਇਹੀ ਕਹਿੰਦਾ ਸੀ ਕਿ ਜੇ ਇਹ ਗੱਲ ਪਹਿਲਾਂ ਹੋ ਜਾਂਦੀ ਤਾਂ ਉਹਨਾਂ ਨੂੰ ਕੇਂਦਰੀ ਮੰਤਰੀ ਰਾਜਨਾਥ ਸਿੰਘ ਜੀ ਤੱਕ ਜਾਣ ਦਾ ਜਿਹੜਾ ਸੀਗਾ ਉਪਰਾਲਾ ਉਹਨਾਂ ਨੇ ਕੀਤਾ, ਉਹ ਨਾ ਕਰਨਾ ਪੈਂਦਾ। ਸਾਰੇ ਲੋਕ ਇਹ ਚਾਹੁੰਦੇ ਨੇ ਕਿ ਇਹ ਮਸਲੇ ਦਾ ਕੋਈ ਹੱਲ ਹੋਵੇ।
ਕਿਸਾਨਾਂ ਵੱਲੋਂ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰ ਘੇਰੇ ਗਏ ਨੇ ਢਿੱਲੋਂ ਸਾਹਿਬ, ਕਿਉਂਕਿ ਉਹਨਾਂ ਦੀਆਂ ਕੁਝ ਮੰਗਾਂ ਸੀਗੀਆਂ, ਕੁਝ ਕੁ ਕਿਸਾਨ ਤਾਂ ਖਫਾ ਸੀ ਵੀ ਉੱਨੀ ਮਾਰਚ ਵਾਲੇ ਦਿਨ ਸਾਡੇ ਤੇ ਕਾਰਵਾਈ ਕੀਤੀ ਗਈ, ਸਾਡੇ ਸਮਾਨ ਚੱਕ ਲਏ ਗਏ, ਟਰੈਕਟਰ ਟਰਾਲੀਆਂ ਤੱਕ ਢਿੱਲੋਂ ਸਾਹਿਬ ਉਹਨਾਂ ਦੀਆਂ ਚੋਰੀ ਹੋ ਗਈਆਂ ਸੀ ਜੀ।
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਇਹ ਜਿਹੜਾ ਕਿਸਾਨ ਅੰਦੋਲਨ ਸੀ, ਇਹਨੂੰ ਕਥਿਤ ਜ਼ਬਰਦਸਤੀ ਚੁਕਾ ਦਿੱਤਾ ਗਿਆ।
ਰਸਤੇ ਦੇ ਵਿੱਚੋਂ ਚੱਕ ਲਿਆ। ਸਭ ਤੋਂ ਵੱਧ ਕੌੜ ਤਾਂ ਇਹਨਾਂ ਨੂੰ ਇਸੇ ਗੱਲ ਦੀ ਸੀ ਕਿ ਇੱਕ ਪਾਸੇ ਤਾਂ ਤੁਸੀਂ ਗੱਲਬਾਤ ਰਾਹੀਂ ਸੱਦਦੇ ਹੋ, ਗੱਲਬਾਤ ਦੇ ਟੇਬਲ ਤੇ ਬੈਠਣ ਦੀ ਸੱਦਾ ਦਿੰਦੇ ਹੋ, ਤੇ ਦੂਜਾ ਤੁਸੀਂ ਮੁੜਦਿਆਂ ਨੂੰ ਘੇਰ ਕੇ ਹਿਰਾਸਤ ਵਿੱਚ ਲੈ ਕੇ ਤੇ ਬਾਰਡਰਾਂ ਦੇ ਉੱਤੇ ਕਾਰਵਾਈ ਕਰਦੇ।
ਸੇ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ ਤੇ ਅੱਜ ਪਟਿਆਲੇ ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰੀਤ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ ਨੇ ਪਹੁੰਚੇ ਹੋਏ ਸੀ ਢਿੱਲੋਂ ਸਾਹਿਬ, ਜਿੱਥੇ ਕਈ ਗੱਲਾਂ ਕੀਤੀਆਂ ਗਈਆਂ, ਕਿਹਾ ਵੀ ਮਜ਼ਬੂਤੀ ਮਿਲ ਰਹੀ ਆ, ਲੋਕੀ ਵੱਧ ਚੜ੍ਹ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਨਾਲ ਜੁੜ ਰਹੇ ਨੇ। ਉੱਥੇ ਹੀ ਜਿਹੜੇ ਭਰਤੀ ਮੁਹਿੰਮ ਦੇ ਲੀਡਰ ਸੀ ਉਹਨਾਂ ਵੱਲੋਂ ਬਾਦਲ ਪਰਿਵਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਵੀ ਇਹਨਾਂ ਕਰਕੇ ਜੋ ਵੀ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਹੈ ਜੀ।
ਭਰਤੀ ਮੈਂਬਰਸ਼ਿਪ ਇੱਕ ਭਰਵੇਂ ਰੂਪ ਦੇ ਵਿੱਚ ਮੀਟਿੰਗ ਦੀ ਥਾਂ ਤੇ ਰੈਲੀ ਵਾਂਗ ਹੋ ਨਿਬੜੀ ਤੇ ਸਾਰੇ ਥਾਵਾਂ ਤੇ ਇਹ ਰੈਲੀਆਂ ਵਾਂਗ ਹੋ ਰਹੀ ਹੈ। ਗੁਰੂ ਦੀਆਂ ਗੋਲਕਾਂ ਤੇ ਰਾਜ ਕੀਤਾ, ਬੜਾ ਕੁਝ ਕੀਤਾ, ਤੇ ਉਹ ਅੱਜ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਇੱਕ ਨਿੱਜੀ ਪਰਿਵਾਰ ਦੇ ਵੱਲ ਪਹੁੰਚ ਚੁੱਕੇ ਨੇ। ਸੋ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ ਕੁਝ ਕੀਤਾ ਜਾ ਰਿਹਾ ਹੈ ਉਸ ਦੇ ਮੁਤਾਬਕ ਇਹਨਾਂ ਨੇ ਇੱਥੇ ਭਰਤੀ ਮੁਹਿੰਮ ਕੀਤੀ ਹੈ। ਅੱਜ ਸਤਵੀਰ ਸਿੰਘ ਖਟੜਾ ਹੋਰੀ ਉਹ ਵੀ ਦੁਬਾਰਾ ਅਕਾਲੀ ਦਲ ਦੀ ਇਹ ਪੰਜ ਮੈਂਬਰੀ ਲਹਿਰ ਜਿਹੜੀ ਕਮੇਟੀ ਹੈ ਉਹਦੇ ਵਿੱਚ ਸ਼ਾਮਲ ਹੋ ਗਏ।
ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਬਕਾ ਪ੍ਰਧਾਨ ਨੇ ਕਾਂਗਰਸ ਦੇ ਜੀ ਰਾਹੁਲ ਗਾਂਧੀ ਦੇ ਉੱਤੇ ਤੰਜ ਕੱਸਿਆ ਗਿਆ ਢਿੱਲੋਂ ਸਾਹਿਬ।
ਦੇਖੋ, ਜਿਹੜੇ ਰਾਜਸੀ ਆਗੂ ਹੁੰਦੇ ਆ ਇਹਨਾਂ ਨੇ ਇੱਕ ਦੂਜੇ ਨੂੰ ਖੰਡ ਤਾਂ ਪਾਉਣੀ ਨਹੀਂ ਹੁੰਦੀ, ਤੇ ਕੋਈ ਟਾਈਮ ਸੀ ਜਦੋਂ ਇਹ ਇੰਡੀਆ ਗੱਠਜੋੜ ਦਾ ਹਿੱਸਾ ਸੀ ਤੇ ਫਿਰ ਮੋਢੇ ਨਾਲ ਮੋਢਾ ਜੋੜ ਕੇ ਵੀ ਬਹਿੰਦੇ ਹੁੰਦੇ ਸੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਦੇਰ ਆਏ ਦਰੁਸਤ ਆਏ। ਅੱਜ ਕਰਨਲ ਬਾਠ ਹੋਣਾ ਦਾ ਜਿਹੜਾ ਮਾਮਲਾ ਸੀ ਲਗਾਤਾਰ ਭਖਦਾ ਜਾ ਰਿਹਾ ਸੀ, ਕੇਂਦਰ ਤੱਕ ਅਪਰੋਚ ਕੀਤੀ ਗਈ ਪਰਿਵਾਰ ਵੱਲੋਂ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਕਰਨਲ ਬਾਠ ਦੀ ਪਤਨੀ ਵੱਲੋਂ ਅੱਜ ਸੰਤੁਸ਼ਟੀ ਜਤਾਈ ਗਈ ਹੈ ਵੀਹ ਦਿਨਾਂ ਬਾਅਦ ਵੀ ਹਾਂ ਵੀ ਮੈਂ ਠੀਕ ਹਾਂ ਤੇ ਮੈਨੂੰ ਭਰੋਸਾ ਦਿੱਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਕਾਰਵਾਈ ਕਰਾਂਗੇ ਤੇ ਜਲਦ ਇਹਦਾ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੋਵੇਗਾ ਜੀ।
ਦੇਖੋ, ਜਿਹੜਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਬੀਬੀ ਜਸਵਿੰਦਰ ਕੌਰ ਬਾਠ, ਉਹਨਾਂ ਦੇ ਨਾਲ ਭਾਜਪਾ ਦੇ ਆਗੂ ਗੁਰਤੇਜ ਸਿੰਘ ਢਿੱਲੋਂ, ਇਹ ਲੋਕ ਕੱਲ੍ਹ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲ ਕੇ ਆਏ। ਅੱਜ ਦਾ ਸਮਾਂ ਇਹਨਾਂ ਦਾ ਤੈਅ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇਹ ਭਗਵੰਤ ਸਿੰਘ ਮਾਨ ਨੂੰ ਮਿਲਣ ਵਾਸਤੇ ਅੱਜ ਚੰਡੀਗੜ੍ਹ ਦੇ ਵਿੱਚ ਗਏ। ਚੰਡੀਗੜ੍ਹ ਦੇ ਵਿੱਚ ਜਾ ਕੇ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਨੇ ਇਹਨਾਂ ਨੂੰ ਦੇਰੀ ਦਾ ਕਾਰਨ ਦੱਸਿਆ ਕਿ ਕਿਉਂਕਿ ਸੈਸ਼ਨ ਚੱਲ ਰਿਹਾ ਸੀ। ਹਾਲਾਂਕਿ ਸੈਸ਼ਨ ਦੇ ਵਿੱਚ ਜਿੰਨਾ ਕੁ ਮੁੱਖ ਮੰਤਰੀ ਬੈਠੇ ਆ ਪਤਾ ਹੀ ਆ ਸਾਰਿਆਂ ਨੂੰ। ਚਲੋ ਖੈਰ, ਉਹ ਕਾਰਨ ਦੱਸਤਾ ਉਹਨਾਂ ਨੇ ਕਿ ਤੁਹਾਡਾ ਸਾਰਾ ਮਾਮਲਾ ਮੇਰੇ ਧਿਆਨ 'ਚ ਆ ਗਿਆ, ਤੁਹਾਨੂੰ ਹਰ ਹਾਲਤ 'ਚ ਇਨਸਾਫ ਦਿੱਤਾ ਜਾਵੇਗਾ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਸੀਂ ਥੋੜ੍ਹਾ ਜਿਹਾ ਟਾਈਮ ਸਾਨੂੰ ਦਿਓ। ਨਵੀਂ ਸਿੱਟ ਦੇ ਮੁਖੀ ਏਡੀਜੀਪੀ ਅਮਰਦੀਪ ਸਿੰਘ ਰਾਏ ਨੂੰ ਬਣਾਇਆ ਗਿਆ, ਉਹਨਾਂ ਦੇ ਨਾਲ ਇੱਕ ਐਸਪੀ ਮਨਪ੍ਰੀਤ ਸਿੰਘ ਨੇ। ਸੋ ਅੱਜ ਉਹ ਟੀਮ ਵੀ ਪਟਿਆਲੇ ਪਹੁੰਚੀ, ਉਹਦੀ ਮੈਂ ਗੱਲ ਬਾਅਦ ਚ ਕਰਦਾ। ਪਹਿਲਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਜਦੋਂ ਬੀਬੀ ਜਸਵਿੰਦਰ ਕੌਰ ਮੁੱਖ ਮੰਤਰੀ ਦੀ ਕੋਠੀ ਤੋਂ ਬਾਹਰ ਨਿਕਲੇ, ਮੀਡੀਆ ਨਾਲ ਗੱਲ ਕਰਦਿਆਂ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਨੂੰ ਸਲੂਟ ਕਰਦੀ ਹਾਂ। ਉਹਨਾਂ ਨੇ ਕਿਹਾ ਕਿ ਤੁਹਾਡੇ ਨਾਲ ਮਾੜਾ ਹੋਇਆ, ਅਸੀਂ ਇਹਦੇ ਵਿੱਚ ਪੂਰਨ ਇਨਸਾਫ ਦੇਵਾਂਗੇ, ਕਿਸੇ ਕਿਸਮ ਦਾ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਹੈ। ਉਧਰ ਏਡੀਜੀਪੀ ਰਾਏ ਸਾਹਿਬ ਆਪਣੀ ਟੀਮ ਦੇ ਨਾਲ ਰਜਿੰਦਰਾ ਹਸਪਤਾਲ ਦੇ ਬਾਹਰ ਉਸੇ ਢਾਬੇ ਤੇ ਪਹੁੰਚੇ ਜਿੱਥੇ ਇਹ ਘਟਨਾਕ੍ਰਮ ਵਾਪਰਿਆ ਸੀ। ਉਹਨਾਂ ਨੇ ਉੱਥੇ ਗੱਲਬਾਤ ਕੀਤੀ, ਬਿਆਨ ਵਗੈਰਾ ਵੀ ਪਤਾ ਲੱਗਿਆ ਕਲਮਬੰਦ ਕੀਤੇ ਨੇ। ਉਹਨਾਂ ਨੇ ਇਹਨਾਂ ਨੂੰ ਵੀ ਬੁਲਾਇਆ ਸੀ ਕਿ ਤੁਸੀਂ ਵੀ ਆਓ ਬੀਬੀ ਜੀ, ਪਰ ਇਹਨਾਂ ਨੇ ਅੱਜ ਮੁੱਖ ਮੰਤਰੀ ਤੋਂ ਟਾਈਮ ਲਿਆ ਹੋਇਆ ਸੀ। ਜਾਂ ਤਾਂ ਰਾਏ ਸਾਹਿਬ ਅੱਜ ਦੀ ਬਜਾਏ ਕਿਸੇ ਹੋਰ ਦਿਨ ਆ ਜਾਂਦੇ, ਜਾਂ ਫਿਰ ਉਹਨਾਂ ਨੂੰ ਕੋਈ ਨਵਾਂ ਟਾਈਮ ਦੇ ਦੇਣ।
ਇਹ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਨੰਬਰ ਵੀ ਜਾਰੀ ਕਰਤਾ ਕਿ ਪਝੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਿਆਲੀ, ਜੇ ਕਿਸੇ ਵਿਅਕਤੀ ਨੂੰ ਕੋਈ ਜਾਣਕਾਰੀ ਹੈ, ਉਹਦੇ ਬਾਰੇ ਕੁਝ ਪਤਾ ਹੈ ਉਸ ਘਟਨਾਕ੍ਰਮ ਬਾਰੇ, ਜਾਂ ਉਹਨਾਂ ਨੇ ਕੁਝ ਦੇਖਿਆ ਹੈ, ਉਹਦੀ ਜਾਣਕਾਰੀ ਉਹ ਬਕਾਇਦਾ ਤੌਰ ਦੇ ਉੱਤੇ ਇਹਨਾਂ ਨੂੰ ਰਾਏ ਸਾਹਿਬ ਦੀ ਟੀਮ ਨੂੰ ਦੇ ਸਕਦੇ ਨੇ। ਉਹਨਾਂ ਨੇ ਸਥਾਨਕ ਸਰਕਟ ਹਾਊਸ ਦੇ ਵਿੱਚ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਹੈ। ਸੋ ਅੱਜ ਬੀਬੀ ਜਸਵਿੰਦਰ ਕੌਰ ਨੇ ਆਪਣੇ ਆਪ ਨੂੰ ਤਸੱਲੀ ਪ੍ਰਗਟਾਈ ਹੈ ਕਿ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋ ਗਈ ਹੈ। ਮੈਂ ਵੀ ਤਾਂ ਇਹੀ ਕਹਿੰਦਾ ਸੀ ਕਿ ਜੇ ਇਹ ਗੱਲ ਪਹਿਲਾਂ ਹੋ ਜਾਂਦੀ ਤਾਂ ਉਹਨਾਂ ਨੂੰ ਕੇਂਦਰੀ ਮੰਤਰੀ ਰਾਜਨਾਥ ਸਿੰਘ ਜੀ ਤੱਕ ਜਾਣ ਦਾ ਜਿਹੜਾ ਸੀਗਾ ਉਪਰਾਲਾ ਉਹਨਾਂ ਨੇ ਕੀਤਾ, ਉਹ ਨਾ ਕਰਨਾ ਪੈਂਦਾ। ਸਾਰੇ ਲੋਕ ਇਹ ਚਾਹੁੰਦੇ ਨੇ ਕਿ ਇਹ ਮਸਲੇ ਦਾ ਕੋਈ ਹੱਲ ਹੋਵੇ, ਇਹਦਾ ਕੋਈ ਇਸ ਤਰ੍ਹਾਂ ਦਾ ਹੱਲ ਹੋਵੇ ਜਿਹੜਾ ਮਤਲਬ ਇਹ ਪਰਿਵਾਰ ਦੀ ਸੰਤੁਸ਼ਟੀ ਜ਼ਾਹਰ ਕਰਦਾ ਹੋਵੇ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਦੀ। ਕਿਸਾਨਾਂ ਵੱਲੋਂ ਪੰਜਾਬ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰ ਘੇਰੇ ਗਏ ਨੇ ਢਿੱਲੋਂ ਸਾਹਿਬ, ਕਿਉਂਕਿ ਉਹਨਾਂ ਦੀਆਂ ਕੁਝ ਮੰਗਾਂ ਸੀਗੀਆਂ। ਕੁਝ ਕੁ ਕਿਸਾਨ ਤਾਂ ਖਫਾ ਸੀ ਵੀ ਉੱਨੀ ਮਾਰਚ ਵਾਲੇ ਦਿਨ ਸਾਡੇ ਤੇ ਕਾਰਵਾਈ ਕੀਤੀ ਗਈ, ਸਾਡੇ ਸਮਾਨ ਚੱਕ ਲਏ ਗਏ, ਟਰੈਕਟਰ ਟਰਾਲੀਆਂ ਤੱਕ ਢਿੱਲੋਂ ਸਾਹਿਬ ਉਹਨਾਂ ਦੀਆਂ ਚੋਰੀ ਹੋ ਗਈਆਂ ਸੀ ਜੀ।
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਇਹ ਜਿਹੜਾ ਕਿਸਾਨ ਅੰਦੋਲਨ ਸੀ, ਇਹਨੂੰ ਕਥਿਤ ਜ਼ਬਰਦਸਤੀ ਚੁਕਾ ਦਿੱਤਾ ਗਿਆ। ਜਿਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਨੂੰ ਗੱਲਬਾਤ ਰਾਹੀਂ ਸੱਦਿਆ ਤੇ ਬਾਅਦ ਦੇ ਵਿੱਚ ਕਿਉਂਕਿ ਕੇਂਦਰ ਦੇ ਦੋ ਵਜ਼ੀਰ ਵੀ ਆਏ ਹੋਏ ਸਨ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਤੇ ਹੋਰ, ਰਸਤੇ ਦੇ ਵਿੱਚੋਂ ਚੱਕ ਲਿਆ। ਸਭ ਤੋਂ ਵੱਧ ਕੌੜ ਤਾਂ ਇਹਨਾਂ ਨੂੰ ਇਸੇ ਗੱਲ ਦੀ ਸੀ ਕਿ ਇੱਕ ਪਾਸੇ ਤਾਂ ਤੁਸੀਂ ਗੱਲਬਾਤ ਰਾਹੀਂ ਸੱਦਦੇ ਹੋ, ਗੱਲਬਾਤ ਦੇ ਟੇਬਲ ਤੇ ਬੈਠਣ ਦੀ ਸੱਦਾ ਦਿੰਦੇ ਹੋ, ਤੇ ਦੂਜਾ ਤੁਸੀਂ ਮੁੜਦਿਆਂ ਨੂੰ ਘੇਰ ਕੇ ਹਿਰਾਸਤ ਵਿੱਚ ਲੈ ਕੇ ਤੇ ਬਾਰਡਰਾਂ ਦੇ ਉੱਤੇ ਕਾਰਵਾਈ ਕਰਦੇ ਹੋ। ਇਹ ਦੋ ਗੱਲਾਂ ਮੇਲ ਨਹੀਂ ਖਾਂਦੀਆਂ। ਉਹਨਾਂ ਨੇ ਜਿਹੜੇ ਇਹ ਦੋਏ ਜਥੇਬੰਦੀਆਂ ਨੇ, ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਨਾਂ ਨੇ ਅੱਜ ਫਿਰ ਸੱਦਾ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਜਿੰਨੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹਨਾਂ ਦੇ ਘਰਾਂ ਦੇ ਬਾਹਰ ਆਪਾਂ ਅੱਜ ਧਰਨੇ ਦੇਣੇ ਆ। ਧਰਨੇ ਦੇ ਕੇ ਮੰਗ ਪੱਤਰ ਸਰਕਾਰ ਦੇ ਨਾਂ ਤੇ ਇਹਨਾਂ ਨੂੰ ਸੌਂਪਣੇ ਨੇ। ਇਸ ਕਦਮ ਦੇ ਤਹਿਤ ਜਿਹੜੇ ਇਹ ਕਿਸਾਨ ਜਥੇਬੰਦੀਆਂ ਦੇ ਕਾਰਕੁਨ ਸਾਰਿਆਂ ਦੇ ਹੀ ਗੇਟਾਂ ਤੇ ਜਾ ਪਹੁੰਚੇ, ਉੱਥੇ ਬੈਠ ਕੇ ਉਹਨਾਂ ਨੇ ਗੱਲਬਾਤ ਕੀਤੀ, ਧਰਨੇ ਦਿੱਤੇ ਤੇ ਬਾਅਦ ਦੇ ਵਿੱਚ ਬਹੁਤ ਸਾਰੇ ਜਿਹੜੇ ਐਮਐਲਏ ਜਾਂ ਮੰਤਰੀ ਘਰਾਂ 'ਚ ਸਨ, ਉਹਨਾਂ ਨੂੰ ਮੰਗ ਪੱਤਰ ਵੀ ਸੌਂਪੇ ਗਏ, ਬਹੁਤੇ ਇਹਨਾਂ ਨੂੰ ਮਿਲੇ ਨਹੀਂ। ਜੇ ਤੁਸੀਂ ਤੇਰਾਂ ਮਹੀਨੇ ਬਾਰਡਰਾਂ ਤੇ ਬੈਠੇ ਰਹੇ, ਉਦੋਂ ਨਾ ਇਹਨਾਂ ਨੇ ਤੁਹਾਡੀ ਕੋਈ ਗੱਲ ਸੁਣੀ, ਤੇ ਹੁਣ ਤੁਹਾਡੀ ਕੋਈ ਗੱਲ ਸੁਣਨ ਦੀ ਉਮੀਦ ਤੁਹਾਨੂੰ ਜਾਗਦੀ ਹੈ? ਚਾਰ ਮਈ ਵਾਲੇ ਦਿਨ ਇਹਨਾਂ ਦੀ ਦੁਬਾਰਾ ਕੇਂਦਰੀ ਵਜ਼ੀਰਾਂ ਨਾਲ ਗੱਲ ਹੋਣੀ ਹੈ, ਉਦੋਂ ਪਤਾ ਲੱਗੇਗਾ ਕਿ ਇਹਨਾਂ ਦੀ ਗੱਲ ਕਿੱਥੋਂ ਕੁ ਤੱਕ ਜਾਂਦੀ ਹੈ, ਕੀ ਸਿਰੇ ਚੜ੍ਹਦੀ ਹੈ ਜਾਂ ਨਹੀਂ ਸਿਰੇ ਚੜ੍ਹਦੀ।
ਜੀ। ਸੋ ਦੂਜੇ ਪਾਸੇ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ ਤੇ ਅੱਜ ਪਟਿਆਲੇ ਦੇ ਵਿੱਚ ਭਰਤੀ ਮੁਹਿੰਮ ਨੂੰ ਲੈ ਕੇ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰੀਤ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ ਨੇ ਪਹੁੰਚੇ ਹੋਏ ਸੀ ਢਿੱਲੋਂ ਸਾਹਿਬ, ਜਿੱਥੇ ਕਈ ਗੱਲਾਂ ਕੀਤੀਆਂ ਗਈਆਂ, ਕਿਹਾ ਵੀ ਮਜ਼ਬੂਤੀ ਮਿਲ ਰਹੀ ਆ, ਲੋਕੀ ਵੱਧ ਚੜ੍ਹ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਦੇ ਨਾਲ ਜੁੜ ਰਹੇ ਨੇ। ਉੱਥੇ ਹੀ ਜਿਹੜੇ ਭਰਤੀ ਮੁਹਿੰਮ ਦੇ ਲੀਡਰ ਸੀ ਉਹਨਾਂ ਵੱਲੋਂ ਬਾਦਲ ਪਰਿਵਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਵੀ ਇਹਨਾਂ ਕਰਕੇ ਜੋ ਵੀ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਹੈ ਜੀ।
ਦੇਖੋ, ਭਰਤੀ ਮੁਹਿੰਮ ਅਠਾਰਾਂ ਮਾਰਚ ਤੋਂ ਸ਼ੁਰੂ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ। ਅਠਾਰਾਂ ਮਾਰਚ ਤੋਂ ਬਾਅਦ ਜਿਹੜਾ ਪਹਿਲਾ ਇਹਨਾਂ ਨੇ ਪ੍ਰੋਗਰਾਮ ਰੱਖਿਆ, ਉਹ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਰੱਖਿਆ, ਜਿੱਥੇ ਦਸ਼ਮੇਸ਼ ਪਿਤਾ ਦੇ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਵਾਲੇ ਉੱਥੋਂ ਦੇ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਨੇ ਸੂਬੇ ਕੋਲੇ ਹਾਅ ਦਾ ਨਾਰਾ ਮਾਰਿਆ ਸੀ। ਉਹ ਧਰਤੀ ਪਹਿਲ ਦੇ ਆਧਾਰ ਤੇ ਚੁਣੀ ਗਈ ਤੇ ਇਕੱਠ ਭਰਵਾਂ ਹੋ ਗਿਆ। ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਦੇ ਵਿੱਚ ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਸਤਵੰਤ ਕੌਰ, ਮਨਪ੍ਰੀਤ ਸਿੰਘ ਇਆਲੀ ਤੇ ਇਕਬਾਲ ਸਿੰਘ ਝੁੰਦਾ। ਇਹ ਕਮੇਟੀ ਅੱਜ ਇੱਥੇ ਪਟਿਆਲਾ ਸਮਾਣਾ ਰੋਡ ਤੇ ਇੱਕ ਪੈਲਸ ਵਿੱਚ ਪ੍ਰੋਗਰਾਮ ਸੀ, ਉੱਥੇ ਪਹੁੰਚੀ।
ਉਹਨਾਂ ਨੇ ਪਹਿਲਾਂ ਚਾ ਚੌਵੀ ਤਰੀਕ ਨੂੰ ਮਲੇਰਕੋਟਲਾ, ਉਨੱਤੀ ਨੂੰ ਸੰਗਰੂਰ ਤੇ ਅੱਜ ਪਟਿਆਲਾ, ਤੇ ਅੱਗੇ ਉਹਨਾਂ ਦਾ ਪ੍ਰੋਗਰਾਮ ਫਿਰ ਮਾਝੇ 'ਚ ਹੈ ਤੇ ਜਿਹੜਾ ਛੇਵਾਂ ਉਹ ਰੋਪੜ ਹੈ। ਇਹ ਉੱਥੇ ਪਹੁੰਚੇ। ਸਾਰੀਆਂ ਥਾਵਾਂ ਤੇ ਇਹਨਾਂ ਨੂੰ ਭਰਵਾਂ ਤੇ ਜ਼ਬਰਦਸਤ ਹੁੰਗਾਰਾ ਮਿਲ ਰਿਹਾ ਹੈ। ਅਸੀਂ ਪੱਤਰਕਾਰ ਲੋਕ ਆਮ ਤੌਰ ਤੇ ਦੇਖਦੇ ਹੁੰਦੇ ਹਾਂ ਕਿ ਜਿਹੜੇ ਇਕੱਠਾਂ 'ਚ ਲੋਕ ਆ ਰਹੇ ਨੇ ਉਹ ਸੱਦ ਕੇ ਢੋਏ ਗਏ ਨੇ, ਕਿਸੇ ਲੋਭ ਲਾਲਚ ਤਹਿਤ ਢੋਏ ਗਏ ਨੇ ਜਾਂ ਆਪਣੇ ਆਪ ਆਏ ਨੇ। ਸੰਗਰੂਰ ਤੋਂ ਬਾਅਦ ਇਹਨਾਂ ਦਾ ਪਟਿਆਲੇ ਦਾ ਇਹ ਭਰਤੀ ਮੈਂਬਰਸ਼ਿਪ ਇੱਕ ਭਰਵੇਂ ਰੂਪ ਦੇ ਵਿੱਚ ਮੀਟਿੰਗ ਦੀ ਥਾਂ ਤੇ ਰੈਲੀ ਵਾਂਗ ਹੋ ਨਿਬੜੀ ਤੇ ਸਾਰੇ ਥਾਵਾਂ ਤੇ ਇਹ ਰੈਲੀਆਂ ਵਾਂਗ ਹੋ ਰਹੀ ਹੈ। ਭਾਵ ਆਗੂ ਵੀ ਸੰਗਤਾਂ ਨੂੰ ਭਾਵੁਕਤਾ ਦੇ ਨਾਲ ਜੋੜਦੇ ਹੈ ਤੇ ਸਿੱਖ ਧਰਮ ਦੇ ਵਿੱਚ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆ ਜੇ, ਉੱਥੇ ਫਿਰ ਵੱਡੇ ਪੱਧਰ ਦੇ ਉੱਤੇ ਗੱਲ ਹੁੰਦੀ ਹੈ। ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੰਗਤ ਰੂਪੀ ਸਮਰਪਿਤ ਨੇ। ਅੱਜ ਵੀ ਪੰਜੇ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰੱਖੜਾ ਸਾਬਕਾ ਮੰਤਰੀ, ਇਹਨਾਂ ਨੇ ਆਪਣੀਆਂ ਤਕਰੀਰਾਂ ਦਿੱਤੀਆਂ ਤੇ ਸਾਰੀਆਂ ਤਕਰੀਰਾਂ ਦੇ ਵਿੱਚ ਦੋ ਗੱਲਾਂ ਦਾ ਨਿਰੀਖਣ, ਦੋ ਗੱਲਾਂ ਦਾ ਨਿਬੇੜਾ ਕਰਨ ਦਾ ਯਤਨ ਕੀਤਾ ਗਿਆ। ਪਹਿਲਾ ਇਹ ਕਿ ਇਹ ਜਿਹੜੀ ਭਰਤੀ ਮੁਹਿੰਮ ਸ਼ੁਰੂ ਹੋਈ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਕੀਤੇ ਗਏ ਹੁਕਮਨਾਮਿਆਂ ਦੀ ਰੋਸ਼ਨੀ ਦੇ ਵਿੱਚ ਹੈ। ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਤਾਂ ਛੇ ਬਣਾਈ ਸੀ, ਸੱਤਵੇਂ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੂੰ ਜੋੜ ਦਿੱਤਾ ਗਿਆ ਸੀ। ਅੱਜ ਜਿੰਨਾ ਆਗੂ ਆ ਦੋ ਤੇ ਬੜੇ ਨੇ ਕਿ ਜਿਨ੍ਹਾਂ ਨੇ ਗੁਰੂ ਦੀਆਂ ਗੋਲਕਾਂ ਤੇ ਰਾਜ ਕੀਤਾ, ਬੜਾ ਕੁਝ ਕੀਤਾ, ਤੇ ਉਹ ਅੱਜ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਕੇ ਇੱਕ ਨਿੱਜੀ ਪਰਿਵਾਰ ਦੇ ਵੱਲ ਪਹੁੰਚ ਚੁੱਕੇ ਨੇ।
ਸੋ ਉਹਨਾਂ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਜੋ ਕੁਝ ਕੀਤਾ ਜਾ ਰਿਹਾ ਹੈ, ਉਸ ਦੇ ਮੁਤਾਬਕ ਇਹਨਾਂ ਨੇ ਇੱਥੇ ਭਰਤੀ ਮੁਹਿੰਮ ਕੀਤੀ ਹੈ। ਅੱਜ ਸਤਵੀਰ ਸਿੰਘ ਖਟੜਾ ਹੋਰੀ ਉਹ ਵੀ ਦੁਬਾਰਾ ਅਕਾਲੀ ਦਲ ਦੀ ਇਹ ਪੰਜ ਮੈਂਬਰੀ ਲਹਿਰ ਜਿਹੜੀ ਕਮੇਟੀ ਹੈ ਉਹਦੇ ਵਿੱਚ ਸ਼ਾਮਲ ਹੋ ਗਏ। ਕੱਲ੍ਹ ਜਿਵੇਂ ਆਪਾਂ ਪਰਸੋਂ ਦੇਖਿਆ ਕਿ ਜਿਹੜੇ ਲੌਂਗੋਵਾਲ ਸਾਹਿਬ ਸੀ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਉਹ ਆਏ, ਕਈ ਹੋਰ ਆਗੂ ਵੀ ਆ ਰਹੇ ਹੈ। ਦਿਨੋਂ ਦਿਨ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਕਾਫਲੇ ਦੇ ਨਾਲ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ, ਉਹਦੇ ਵਿੱਚ ਮੈਂਬਰਾਂ ਦੀ ਗਿਣਤੀ ਵੱਧਦੀ ਰਹੀ
ਜੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਬਕਾ ਪ੍ਰਧਾਨ ਨੇ ਕਾਂਗਰਸ ਦੇ ਜੀ ਰਾਹੁਲ ਗਾਂਧੀ ਦੇ ਉੱਤੇ ਤੰਜ ਕੱਸਿਆ ਗਿਆ ਢਿੱਲੋਂ ਸਾਹਿਬ।
ਦੇਖੋ, ਜਿਹੜੇ ਰਾਜਸੀ ਆਗੂ ਹੁੰਦੇ ਆ, ਇਹਨਾਂ ਨੇ ਇੱਕ ਦੂਜੇ ਨੂੰ ਖੰਡ ਤਾਂ ਪਾਉਣੀ ਨਹੀਂ ਹੁੰਦੀ। ਤੇ ਕੋਈ ਟਾਈਮ ਸੀ ਜਦੋਂ ਇਹ ਇੰਡੀਆ ਗੱਠਜੋੜ ਦਾ ਹਿੱਸਾ ਸੀ ਤੇ ਫਿਰ ਮੋਢੇ ਨਾਲ ਮੋਢਾ ਜੋੜ ਕੇ ਵੀ ਬਹਿੰਦੇ ਹੁੰਦੇ ਸੀ, ਇੱਕ ਦੂਜੇ ਦੇ ਸੋਹਲੇ ਇੰਨੇ ਗਾ ਦਿੰਦੇ ਨੇ। ਪੰਜਾਬੀ ਦੇ ਗੀਤ ਦੀਆਂ ਲਾਈਨਾਂ ਨੇ ਨਾ, ਜਾਰੀ ਲੱਗੀ ਤੋਂ ਲਵਾ ਲਏ ਤਖਤੇ, ਟੁੱਟੀ ਤੋਂ ਚੁਗਾਠ ਪੱਟ ਲਈ। ਬਿੱਟੂ ਸਾਹਿਬ ਹੁਣ ਚੁਗਾਠਾਂ ਪੱਟੀਆਂ ਵੀਆਂ ਨੇ। ਉਹ ਕਹਿੰਦੇ ਕਿ ਜਿਹੜਾ ਰਾਹੁਲ ਗਾਂਧੀ ਹੈ ਇਹ ਤਾਂ ਅਗਵਾਈ ਕਰਨ ਦੀ ਯੋਗਤਾ ਹੀ ਨਹੀਂ ਰੱਖਦਾ, ਇਹਨੂੰ ਪਤਾ ਹੀ ਨਹੀਂ ਹੁੰਦਾ ਕੀ ਹੈ ਕਿ ਉਹ ਕਹਿੰਦੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਰਾਜਨੀਤੀ ਪਿਤਾ ਪੁਰਖੀ ਧੰਦਾ ਹੈ। ਜੇ ਪਿਤਾ ਨੂੰ ਸਾਰਾ ਕੁਝ ਆਉਂਦਾ ਤੇ ਪੁੱਤਰ ਨੂੰ ਵੀ ਸਭ ਕੁਝ ਹੀ ਆਉਂਦਾ ਹੈ। ਇਹ ਗੱਲਾਂ ਉਹਨਾਂ ਨੇ ਕਹਿ ਦਿੱਤੀਆਂ ਨੇ। ਉਹ ਕਹਿੰਦੇ ਕਿ ਰਾਹੁਲ ਗਾਂਧੀ ਰਾਜਨੀਤੀ ਵਿੱਚ ਕਾਮਯਾਬ ਨਹੀਂ ਹੋ ਸਕਦੇ ਕਿਉਂਕਿ ਉਹਦਾ ਪਿਛੋਕੜ ਤਾਂ ਪੁਰਾਣਾ ਹੀ ਹੈ, ਵਿਦੇਸ਼ੀ ਹੈ, ਉਹਦੇ ਮਾਤਾ ਜੀ ਇਟਲੀ ਦੇ ਨੇ। ਸੋ ਖੈਰ, ਮੁੱਖ ਮੰਤਰੀ ਨੇ ਕਾਂਗਰਸ ਦੇ ਵਿਰੋਧੀ ਧਿਰ ਦੇ ਆਗੂ ਲੋਕ ਸਭਾ ਦੇ ਰਾਹੁਲ ਗਾਂਧੀ ਤੇ ਆਪਣੇ ਢੰਗ ਦੇ ਨਾਲ ਤੰਜ ਕਸੇ ਨੇ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੀ ਵਿਜੇ ਕੁੰਵਰ ਪ੍ਰਤਾਪ ਵੱਲੋਂ ਵੀ ਢਿੱਲੋਂ ਸਾਹਿਬ ਸਵੈ ਮਲਕ ਨੂੰ ਨਿਸ਼ਾਨੇ ਸਾਧੇ ਨੇ ਉੱਤੇ ਜੀ।
ਅੰਮ੍ਰਿਤਸਰ ਤੋਂ ਹੀ ਸ਼ਵੇਤ ਮਲਕ ਆਉਂਦੇ ਨੇ। ਸ਼ਵੇਤ ਮਲਕ ਨੇ ਕਿਤੇ ਪਿਛਲੇ ਦਿਨਾਂ ਦੇ ਵਿੱਚ ਕਹਿਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਿਕਾਸ ਕਾਰਜ ਹੋ ਹੀ ਨਹੀਂ ਰਹੇ, ਲੋਕ ਇਹਨਾਂ ਦੇ ਮੂੰਹ ਵੱਲ ਤੱਕਦੇ ਐ। ਹਾਲਾਂਕਿ ਸ਼ਵੇਤ ਮਲਕ ਅੰਮ੍ਰਿਤਸਰ ਤੋਂ ਹੀ ਨੇ, ਕੁੰਵਰ ਵਿਜੇ ਪ੍ਰਤਾਪ ਉਹ ਆਗੂ ਨੇ ਜਿਨ੍ਹਾਂ ਨੇ ਆਪਣੀ ਪਾਰਟੀ ਦੇ ਨਾਲ ਤਾਂ ਛੱਤੀ ਦਾ ਅੰਕੜਾ ਰਹਿੰਦਾ ਹੀ ਆ ਉਹਨਾਂ ਦਾ, ਉਹਨਾਂ ਨੂੰ ਆਮ ਤੌਰ ਤੇ ਵਿਧਾਨ ਸਭਾ ਜਾਂ ਬਾਹਰ ਗੱਲਬਾਤ ਕਰਨ ਦਾ ਮੌਕਾ ਘੱਟ ਹੀ ਮਿਲਦਾ ਹੈ, ਤੇ ਲਿਆਂਦੇ ਇਹ ਵੀ ਹਾਥੀ ਤੇ ਚੜਾ ਕੇ ਸੀ। ਪਰ ਉਹਨਾਂ ਨੇ ਸ਼ਵੇਤ ਮਲਕ ਸਾਹਿਬ ਨੂੰ ਇੱਕ ਜਵਾਬ ਦਿੱਤਾ ਰਾਜਨੀਤਿਕ ਕਿ ਮਲਕ ਸਾਹਿਬ, ਤੁਸੀਂ ਮੇਰੇ ਇਲਾਕੇ 'ਚ ਆਓ, ਮੈਂ ਹਰ ਵੇਲੇ ਆਪਣੇ ਇਲਾਕੇ 'ਚ ਰਹਿਣਾ ਤੇ ਮੈਂ ਮੇਰੇ ਹਲਕੇ ਦੀਆਂ ਨੱਬੇ ਪਰਸੈਂਟ ਦੇ ਕਰੀਬ ਸਮੱਸਿਆਵਾਂ ਨੂੰ ਹੱਲ ਕਰਨ ਦਾ ਯਤਨ ਕਰਾਇਆ ਹੈ। ਮੈਂ ਹਮੇਸ਼ਾ ਲੋਕਾਂ ਦੀਆਂ ਤਕਲੀਫਾਂ, ਲੋਕਾਂ ਦੇ ਦੁੱਖ ਉਹਨਾਂ ਦੇ ਵਿੱਚ ਖੜ੍ਹ ਕੇ ਸੁਣਦਾ ਹਾਂ ਤੇ ਲੋਕ ਜਦੋਂ ਮੈਨੂੰ ਆ ਕੇ ਤਕਲੀਫਾਂ ਦੱਸਦੇ ਆ ਤੇ ਮੈਂ ਉਹਨਾਂ ਨੂੰ ਹੱਲ ਕਰਾਉਣ ਦਾ ਯਤਨ ਵੀ ਕਰਦਾ।
ਜੀ। ਸੋ ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਵੀ ਜਿੱਦਾਂ ਕਿ ਗਰਮੀ ਸ਼ੁਰੂ ਹੋ ਗਈ ਹੈ ਤੇ ਪੰਜਾਬ ਸਰਕਾਰ ਨੂੰ ਬਿਜਲੀ ਦਾ ਸੰਕਟ ਝੱਲਣਾ ਪੈ ਸਕਦਾ ਜੀ।
ਦੇਖੋ, ਅਜੇ ਅੱਜ ਇਕੱਤੀ ਮਾਰਚ ਹੈ, ਇਸ ਵਿੱਤੀ ਵਰ੍ਹੇ ਦਾ ਆਖਰੀ ਸਾਲ, ਆਖਰੀ ਦਿਨ, ਅੱਗੇ ਅਪ੍ਰੈਲ ਆ ਗਿਆ। ਹੁਣ ਕਣਕ ਦੀ ਵਢਾਈ ਸ਼ੁਰੂ ਹੋ ਜਾਣੀ ਆ ਅਗਲੇ ਦਿਨਾਂ ਦੇ ਵਿੱਚ। ਹਾਲਾਂਕਿ ਸਰਕਾਰ ਨੇ ਕਹਿਤਾ ਅਸੀਂ ਕਣਕ ਦੀ ਖਰੀਦ ਇੱਕ ਤਰੀਕ ਤੋਂ ਕਰਾਂਗੇ। ਜਾਂ ਤਾਂ ਇਹ ਦੱਸ ਦਿਓ ਵੀ ਜਿਹੜੀ ਨਵੀਂ ਹੈ ਉਹ ਵੱਧ ਵਾਲੀ ਵੀ ਝੱਲ ਲਓਗੇ? ਅਜੇ ਕਣਕਾਂ ਹਰੀਆਂ ਨੇ, ਤੁਹਾਡੇ ਮਾਪਦੰਡਾਂ ਮੁਤਾਬਕ ਸਹੀ ਨਹੀਂ ਉਤਰਨੀਆਂ। ਸੋ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦਾ ਸੰਕਟ ਵੱਧ ਸਕਦਾ ਹੈ, ਕਿਉਂਕਿ ਅਸੀਂ ਆਪਣੇ ਆਪ ਨੂੰ ਬਿਜਲੀ ਤੇ ਨਿਰਭਰ ਕਰ ਲਿਆ। ਮਾਹਰਾਂ ਦੀ ਖਬਰ ਦੇ ਮੁਤਾਬਕ ਕਿ ਦਸ ਹਜ਼ਾਰ ਮੈਗਾਵਾਟ ਬਿਜਲੀ ਦੀ ਖਰੀਦਣ ਦੀ ਯੋਜਨਾ ਹੈ ਬਾਜ਼ਾਰ ਦੇ ਵਿੱਚੋਂ, ਤੇ ਕਿੱਡੀ ਹਾਸੋਹੀਣੀ ਗੱਲ ਹੈ, ਮਹਿੰਗੇ ਭਾਅ ਤੇ ਬਿਜਲੀ ਖਰੀਦੋ ਤੇ ਦਿਓ ਮੁਫਤ, ਕਿੱਡੀ ਵੱਡੀ ਗੱਲ ਹੈ। ਔਰ ਹਰ ਸਾਲ ਬਿਜਲੀ ਦੀ ਖਪਤ ਵੱਧਦੀ ਹੈ।
ਅਜੇ ਮੁੱਢਲੇ ਪੜਾਅ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੈ, ਉਹ ਇਹ ਕਿਹਾ ਜਾਂਦਾ ਹੈ ਕਿ ਪੰਜ ਸੌ ਮੈਗਾਵਾਟ ਪ੍ਰਤੀ ਦਿਨ ਬਿਜਲੀ ਦੀ ਮੰਗ ਦੇ ਵਿੱਚ ਵਾਧਾ ਹੋ ਜਾਵੇਗਾ। ਲੰਘੇ ਗਰਮੀ ਦੇ ਸੀਜ਼ਨ ਵਿੱਚ ਪੰਜਾਬ ਵਿੱਚ ਬਿਜਲੀ ਦੀ ਮੰਗ ਤਕਰੀਬਨ ਪੰਦਰਾਂ ਹਜ਼ਾਰ ਤੋਂ ਵੱਧ ਸੋਲਾਂ ਹਜ਼ਾਰ ਮੈਗਾਵਾਟ ਦੇ ਆਸ-ਪਾਸ ਪਹੁੰਚ ਗਈ ਸੀ ਤੇ ਹਰ ਸਾਲ ਕਨੈਕਸ਼ਨ ਵੱਧ ਜਾਂਦੇ ਨੇ, ਲੋਡ ਵੱਧ ਜਾਂਦੇ ਤੇ ਫਿਰ ਇਹ ਮੰਗ ਵੀ ਵੱਧ ਸਕਦੀ ਹੈ। ਉਹਨੂੰ ਸਮੇਟਣ ਲਈ, ਨਿਪਟਣ ਲਈ ਤੇ ਪੰਜਾਬ ਸਰਕਾਰ ਦਾ, ਕਿਉਂਕਿ ਸਾਡੇ ਆਪਣੇ ਸਰੋਤਾਂ ਤੋਂ ਜਿਹੜੀ ਬਿਜਲੀ ਹੈ ਉਹ ਤਾਂ ਸਾਢੇ ਕੁ ਛੇ ਸੱਤ ਹਜ਼ਾਰ ਮੈਗਾਵਾਟ ਹੈ ਤੇ ਫਿਰ ਦਸ ਹਜ਼ਾਰ ਮੈਗਾਵਾਟ ਇਹਨਾਂ ਦਾ ਟੀਚਾ ਖਰੀਦਣ ਤੇ ਹੀ ਰਹੇਗਾ, ਖਰੀਦ ਤੇ ਨਿਰਭਰ ਕਰੇਗਾ। ਇਹ ਨਿਰਭਰ ਕਰਦਾ ਕਿ ਜਿਨ੍ਹਾਂ ਰਾਜਾਂ ਤੋਂ ਅਸੀਂ ਬਿਜਲੀ ਲੈਣੀ ਹੈ, ਜੇ ਤਾਂ ਮੌਨਸੂਨ ਦੀ ਬਰਸਾਤ ਸਮੇਂ ਸਿਰ ਪੈ ਜੇ ਉੱਥੇ ਉਹਨਾਂ ਕੋਲੇ ਬਿਜਲੀ ਵਾਧੂ ਹੋ ਜਾਂਦੀ ਹੈ, ਨਹੀਂ ਤਾਂ ਉਹਨਾਂ ਦੇ ਆਪਣੇ ਨਜਿੱਠਣ ਲਈ ਵੀ ਘਟ ਜਾਂਦੀ ਹੈ। ਫਿਰ ਉਹ ਕਿਵੇਂ ਬਿਜਲੀ ਨੂੰ ਵੇਚਣਗੇ, ਬੜਾ ਅਹਿਮ ਸਵਾਲ ਹੈ। ਸੋ ਪੰਜਾਬ ਸਰਕਾਰ ਨੂੰ ਬਿਜਲੀ ਦੇ ਨਾਲ ਨਿਪਟਣ ਦੇ ਲਈ, ਉੱਥੇ ਖਪਤ ਦੇ ਨਾਲ ਨਿਪਟਣ ਦੇ ਲਈ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ, ਜਿਹੜਾ ਕਿ ਸਮਾਂ ਦੱਸਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਇਸ ਸਾਰੇ ਮਾਮਲੇ ਦੇ ਨਾਲ ਕਿਵੇਂ ਨਜਿੱਠਦੀ ਹੈ। ਉਧਰ ਬਿਜਲੀ ਬੋਰਡ ਦਾ ਕਰਜ਼ਾ ਵੀ ਕਾਫੀ ਭਾਰੂ ਹੁੰਦਾ ਜਾ ਰਿਹਾ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਨਜ਼ਰ ਆਵਾਂਗੇ। ਧੰਨਵਾਦ।